ਮੇਰੀਆਂ ਅੱਖਾਂ ਬਾਗ ਜੈਤੂਨ ਤੇ ਲੱਗੀਆਂ ਨੇ। ਹਵਾਵਾਂ ਦਾ ਸ਼ੋਰ ਤੇ ਜੈਤੂਨ ਦੇ ਪੱਤਿਆਂ ਦਾ ਖੜਾਕ। ਇੰਜ ਲੱਗਦਾ ਏ ਜਿਵੇਂ ਚਾਰ ਚੁਫੇਰੇ ਕਾਇਨਾਤ ਚੁੱਪ ਏ। ਇਸ ਹਨੇਰੀ ਰਾਤ ਵਿੱਚ ਇੱਕ ਦੁਖਿਆਰੀ ਮਾਂ ਦਾ ਲਾਲ ਮੌਤ ਦੇ ਸਾਹਮਣੇ ਖਲੋਤਾ ਏ। ਇਹ ਕੰਬਦਾ ਏ, ਡੋਲਦਾ ਏ, ਉਹਦਾ ਮੁੜਕਾ ਲਹੂ ਬਣ ਬਣ ਕੇ ਸੁੱਕਦਾ ਏ। ਉਹ ਦੁਆਵਾਂ ਮੰਗਦਾ ਏ, ਅੱਬਾ, ਜੇ ਹੋ ਸਕੇ ਤਾਂ ਇਹ ਪਿਆਲਾ ਮੈਥੋਂ ਟਾਲ, ਪਰ ਮੇਰੀ ਨਹੀਂ, ਜਿਵੇਂ ਤੇਰੀ ਮਰਜ਼ੀ ਏ। ਰਾਤ ਚੋਖੀ ਲੰਘ ਗਈ ਏ। ਪੱਥਰਾਂ ਤੇ ਲੇਟ ਲੇਟ ਕੇ ਉਹਦਾ ਜੁੱਸਾ ਦੁਖਦਾ ਏ। ਰੋ ਰੋ ਕੇ ਅੱਖਾਂ ਸੁੱਕ ਗਈਆਂ ਨੇ। ਠੰਡੀਆਂ ਹਵਾਵਾਂ ਉਹਨੂੰ ਅੱਗ ਦੇ ਲਾਂਬੂ ਬਣ ਬਣ ਸਾੜਦੀਆਂ ਨੇ। ਚੰਨ ਤੇ ਤਾਰੇ ਸੂਲਾਂ ਵਾਂਗੂ ਚੁੱਭ ਚੁੱਭ ਕੇ ਸੌਂ ਗਏ ਨੇ। ਉਹ ਗਮਾਂ ਦੇ ਪਹਾੜ ਹੇਠਾਂ ਇਕੱਲਾ ਹੀ ਟੋਟੇ ਟੋਟੇ ਹੁੰਦਾ ਰਿਹਾ ਏ। ਅੱਜ ਉਹਦੇ ਚੇਲੇ ਵੀ ਛੱਡ ਗਏ ਨੇ। ਆ ਖਬਰੇ ਕਿਹੜੇ ਨੇ, ਹੱਥਾਂ ਵਿੱਚ ਤਲਵਾਰਾਂ, ਲਾਠੀਆਂ ਤੇ ਬਰਛੇ ਫੜੀ ਆਉਂਦੇ ਨੇ। ਉਹਨਾਂ ਯਿਸੂ ਨੂੰ ਘੇਰਾ ਪਾ ਲਿਆ ਏ। ਯਿਸੂ ਇਹਨਾਂ ਸਾਰਿਆਂ ਨੂੰ ਜਾਣਦਾ ਏ। ਇਹਨਾਂ ਵਿੱਚੋਂ ਕੋਈ ਵੀ ਓਪਰਾ ਨਹੀਂ। ਯਿਸੂ ਤੇ ਇਹਨਾਂ ਸਾਰਿਆਂ ਦਾ ਸੱਕਾ ਏ। ਫਿਰ ਇਹਨਾਂ ਇੰਜ ਕਿਉਂ ਕੀਤਾ ਏ? ਹੋਰ ਤੇ ਹੋਰ ਯਹੂਦਾ ਇਸਕਰਿਯੋਤੀ ਨੂੰ ਕੀ ਹੋਇਆ ਏ? ਭੇਡ ਤੇ ਬੱਕਰੇ ਵਾਂਗੂ ਆਪਣੇ ਉਸਤਾਦ ਦਾ ਸੌਦਾ ਕਰਕੇ ਹੁਣ ਇੰਜ ਜਿਵੇਂ ਰੱਸਾ ਫੜਾਉਣ ਆਇਆ ਏ। ਯਿਸੂ ਚੋਰ ਏ ਜਾਂ ਡਾਕੂ ਏ? ਫਿਰ ਇਹਨਾਂ ਇੰਜ ਚੜ੍ਹਾਈ ਕਿਉਂ ਕੀਤੀ ਏ? ਯਹੂਦਾ ਢੀਠ ਜਿਹਾ ਹੋ ਕੇ ਯਿਸੂ ਦਾ ਮੂੰਹ ਚੁੰਮਦਾ ਏ ਤੇ ਦੂਜਿਆਂ ਨੂੰ ਰੱਸਿਆਂ ਨਾਲ ਬੰਨ੍ਹ ਲਿਆ ਏ। ਉਹ ਸਾਰੇ ਉਹਨੂੰ ਮਾਰਦੇ ਨੇ ਤੇ ਛਡਾਉਣ ਵਾਲਾ ਕੋਈ ਵੀ ਨਹੀਂ। ਪਰ ਮੇਰਾ ਯਿਸੂ ਤੇ ਬੇਗੁਨਾਹ ਏ। ਅਦਾਲਤਾਂ ਇਨਸਾਫ ਲਈ ਹੁੰਦੀਆਂ ਨੇ, ਪਰ ਜਿੱਥੇ ਕੋਈ ਆਪੇ ਹੀ ਮਦਈ, ਆਪੇ ਹੀ ਗਵਾਹ ਤੇ ਆਪੇ ਜੱਜ ਬਣ ਜਾਵੇ, ਉੱਥੇ ਇਨਸਾਫ ਨਹੀਂ ਹੋ ਸਕਦਾ। ਫੱਕੀ ਤੇ ਫਰੀਸੀ ਆਪੇ ਉਹਨੂੰ ਫੜਵਾ ਕੇ ਹੁਣ ਆਪੇ ਉਹਦੇ ਜ਼ੁਲਮ ਸਾਬਤ ਕਰਦੇ ਨੇ। ਉਹ ਆਂਹਦੇ ਨੇ ਯਿਸੂ ਝੂਠਾ ਏ, ਇਹ ਯਹੂਦੀ ਹਕੂਮਤ ਦੀ ਬੇਹੁਰਮਤੀ ਕਰਦਾ ਏ, ਤੇ ਉਹਨੂੰ ਚਪੇੜਾਂ ਮਾਰਦੇ ਨੇ, ਨਾਲੇ ਉਹਦੇ ਮੂੰਹ ਤੇ ਥੁੱਕਦੇ ਨੇ, ਤੇ ਯਿਸੂ ਕੁਝ ਨਹੀਂ ਬੋਲਦਾ।
ਅਦਾਲਤ ਦੇ ਅੰਦਰ ਯਿਸੂ ਤੇ ਔਖਾ ਵੇਲਾ ਏ ਤੇ ਬਾਹਰ ਪਤਰਸ ਦੀ ਸਖਤੀ ਆਈ ਹੋਈ ਏ। ਵੈਰੀਆਂ ਕੋਲੋਂ ਡਰ ਕੇ ਪਤਰਸ ਝੂਠੀਆਂ ਸਹੁੰਆਂ ਖਾਂਦਾ ਏ ਤੇ ਆਪਣੇ ਯਿਸੂ ਦਾ ਇਨਕਾਰ ਕਰਦਾ ਏ। ਉਧਰੋਂ ਕੁੱਕੜ ਵੀ ਬੋਲ ਪਏ ਨੇ ਤੇ ਪਤਰਸ ਕੰਨੀ ਛੁਡਾ ਕੇ ਬਾਹਰ ਨੱਸ ਗਿਆ ਏ। ਉਹ ਰੋਂਦਾ ਏ ਤੇ ਕੰਧਾਂ ਨਾਲ ਟੱਕਰਾਂ ਮਾਰਦਾ ਏ। ਯਹੂਦੀਆਂ ਨੇ ਯਿਸੂ ਨੂੰ ਮਾਰਨ ਦਾ ਏਕਾ ਕਰ ਲਿਆ ਏ, ਪਰ ਇਹਦੇ ਲਈ ਰੋਮੀ ਹਕੂਮਤ ਨੂੰ ਪੁੱਛਣਾ ਪੈਂਦਾ ਏ। ਇਸ ਲਈ ਉਹ ਯਿਸੂ ਨੂੰ ਪਿਲਾਤੂਸ ਕੋਲ ਲੈ ਆਏ ਨੇ। ਰੱਸੀਆਂ ਨਾਲ ਬੱਧਾ ਹੋਇਆ ਯਿਸੂ ਪਿਲਾਤੂਸ ਦੇ ਸਾਹਮਣੇ ਖਲੋਤਾ ਏ। ਇਹ ਸ਼ਰੀਫ ਹੈ ਤੇ ਬਿਲਕੁਲ ਚੁੱਪ ਏ, ਪਰ ਇਹਦੀ ਖਾਮੋਸ਼ੀ ਪਿਲਾਤੂਸ ਨੂੰ ਬੜਾ ਕੁਝ ਕਹਿ ਗਈ ਏ। ਪਿਲਾਤੂਸ ਨੇ ਇੰਜ ਦਾ ਮੁਜਰਮ ਖੌਰੇ ਕਦੇ ਨਹੀਂ ਵੇਖਿਆ ਸੀ। ਉਹ ਇਹਦੇ ਕੋਲੋਂ ਝੱਕਦਾ ਏ, ਯਿਸੂ ਨੂੰ ਛੱਡਣਾ ਚਾਹੁੰਦਾ ਏ, ਪਰ ਯਹੂਦੀ ਨਹੀਂ ਮੰਨਦੇ। ਫਿਰ ਪਿਲਾਤੂਸ ਉਹਨੂੰ ਹੈਰੋਦਿਸ ਕੋਲ ਤੋਰ ਦਿੰਦਾ ਏ। ਹੈਰੋਦਿਸ ਜਿਹੜਾ ਆਪ ਬੇਈਮਾਨ ਏ, ਉਹ ਯਿਸੂ ਦਾ ਫੈਸਲਾ ਕਰੇਗਾ। ਹੈਰੋਦਿਸ ਯਿਸੂ ਨੂੰ ਆਂਹਦਾ, ਮੈਨੂੰ ਮੌਜਜ਼ੇ ਵਿਖਾ, ਪਰ ਯਿਸੂ ਚੁੱਪ ਏ। ਇਹਦੀ ਇਸ ਚੁੱਪ ਨੇ ਹੈਰੋਦਿਸ ਨੂੰ ਸੋਚਾਂ ਵਿੱਚ ਪਾ ਦਿੱਤਾ ਏ। ਉਹ ਯਿਸੂ ਕੋਲੋਂ ਡਰਦਾ ਏ, ਇਸ ਲਈ ਗੁੱਸੇ ਵਿੱਚ ਆ ਕੇ ਉਹਨੂੰ ਬਾਦਸ਼ਾਹੀ ਪੁਸ਼ਾਕ ਪਵਾਈ ਸੋ ਤੇ ਝੂਠੀ ਮੂਠੀ ਸਲਾਮਾਂ ਕਰਦਾ ਏ। ਯਿਸੂ ਫਿਰ ਪਿਲਾਤੂਸ ਕੋਲ ਆ ਗਿਆ ਏ। ਪਿਲਾਤੂਸ ਯਿਸੂ ਨੂੰ ਛੱਡਣ ਦੀ ਮਰਜ਼ੀ ਰੱਖਦਾ ਏ, ਪਰ ਯਹੂਦੀ ਨਹੀਂ ਮੰਨਦੇ। ਉਹ ਆਂਹਦੇ ਨੇ, ਇਹਨੂੰ ਸਲੀਬ ਦਿਓ, ਸਲੀਬ। ਉਹਨਾਂ ਬਰਾਬਾ ਨੂੰ, ਜਿਹੜਾ ਡਾਕੂ ਏ, ਆਜ਼ਾਦੀ ਲਈ ਤੇ ਯਿਸੂ ਨੂੰ ਸਲੀਬ ਲਈ ਮੰਗ ਲਿਆ ਏ। ਤੇ ਪਿਲਾਤੂਸ ਹੁਣ ਮਜਬੂਰ ਹੋ ਗਿਆ ਏ। ਸਾਰਾ ਹਜੂਮ ਟੁੱਟ ਕੇ ਯਿਸੂ ਨੂੰ ਪੈ ਗਿਆ ਏ, ਜਿਵੇਂ ਇੱਲਾ ਮਾਂਸ ਨੂੰ। ਉਹਨੂੰ ਖਿੱਚ ਕੇ ਬਾਹਰ ਲੈ ਗਏ ਨੇ। ਯਿਸੂ ਨੂੰ ਚਮਕਣੇ ਕੱਪੜੇ ਪਵਾ ਕੇ ਉਹਦੇ ਸਿਰ ਤੇ ਕੰਡਿਆਂ ਦਾ ਤਾਜ ਰੱਖਿਆ ਨੇ, ਨਾਲੇ ਉਹਦੇ ਮੂੰਹ ਤੇ ਥੁੱਕਦੇ ਨੇ, ਨਾਲੇ ਝੂਠੀ ਮੂਠੀ ਸਲਾਮਾਂ ਕਰਦੇ ਨੇ। ਯਰੂਸ਼ਲਮ ਦੀਆਂ ਗਲੀਆਂ ਵਿੱਚ ਬੜਾ ਰੌਲਾ ਏ। ਲੋਕੀ ਕੋਠਿਆਂ ਉੱਤੇ ਚੜ੍ਹੇ ਹੋਏ ਨੇ। ਉਹ ਨਾਸਰਤ ਨਿਵਾਸੀ ਯਿਸੂ ਨੂੰ ਸਲੀਬ ਹੇਠਾਂ ਵੇਖ ਕੱਛਾਂ ਮਾਰਦੇ ਨੇ, ਜਿਹੜਾ ਘੜੀ ਮੁੜੀ ਡਿੱਗਦਾ ਏ। ਇੱਕ ਸ਼ਮਾਊਨ ਕੁਰੀਨੀ ਉਹਦੀ ਮਦਦ ਕਰਦਾ ਏ ਤੇ ਸਿਪਾਹੀ ਉਹਨੂੰ ਠੁੱਡੇ ਮਾਰਦੇ ਨੇ ਤੇ ਤਮਾਸ਼ਬੀਨ ਉਹਦੇ ਪਿੱਛੇ ਲੱਗ ਤੁਰੇ ਨੇ। ਕੱਲ ਜਿਹੜੇ ਉਹਨੂੰ ਬਾਦਸ਼ਾਹ ਬਣਾਉਣ ਨੂੰ ਫਿਰਦੇ ਸਨ, ਅੱਜ ਉਹਦੀ ਜਾਨ ਦੇ ਵੈਰੀ ਹੋ ਗਏ ਨੇ। ਸੌਣ ਭਾਦਰੋਂ ਦੀ ਖੱਖੜੀ ਵਾਂਗੂ ਗੰਦੇ ਕਿਉਂ ਹੋ ਗਏ ਨੇ?
ਤੇ ਮਾਵਾਂ ਮਾਵਾਂ ਹੀ ਹੁੰਦੀਆਂ ਨੇ। ਮਾਂ ਭਾਵੇਂ ਕਿਸੇ ਲੁਟੇਰੇ ਦੀ ਹੋਵੇ, ਭਾਵੇਂ ਸਖੀ ਦੀ, ਮਾੜੇ ਦੀ ਹੋਵੇ, ਭਾਵੇਂ ਤਗੜੇ ਦੀ, ਮੇਰੇ ਜਿਹੇ ਗੁਨਾਹਗਾਰ ਦੀ ਹੋਵੇ, ਭਾਵੇਂ ਬੇਗੁਨਾਹ ਯਿਸੂ ਦੀ। ਇਹ ਰੇਸ਼ਮ ਦੇ ਦਿਲਾਂ ਵਾਲੀਆਂ ਬੜੀਆਂ ਨਰਮ ਹੁੰਦੀਆਂ ਨੇ। ਮਾਂ ਪੁੱਤਰ ਨੂੰ ਮਿਲੀ ਏ, ਬੜਾ ਕੁਝ ਕਹਿਣਾ ਚਾਹੁੰਦੀ ਏ, ਪਰ ਹੋਠ ਸੀਵ ਗਏ ਨੇ, ਕਲੇਜਾ ਫੜ ਕੇ ਬਹਿ ਗਈ ਏ ਤੇ ਪੁੱਤਰ ਅਗਾਂਹ ਤੁਰ ਗਿਆ ਏ। ਤੱਤੜੀ ਮਾਂ ਦਿਆ ਦੁਖੀ ਪੁੱਤਰਾ, ਇਹ ਕੀ ਸ਼ਾਮਤ ਪਾ ਲਈ ਆ? ਵੇ ਦੁਨੀਆ ਤੇ ਸੁੱਖ ਵੰਡਣ ਵਾਲਿਆ, ਹਾਲਤ ਕਿਹੜੀ ਬਣਾ ਲਈ ਆ? ਲੱਗ ਲੱਗ ਠੇਡੇ ਰੋੜੇ ਪੱਥਰ ਪੈਰੀਂ ਛਾਲੇ ਪੈ ਗਏ ਨੇ। ਲੱਗ ਲੱਗ ਠੇਡੇ ਰੋੜੇ ਪੱਥਰ ਪੈਰੀਂ ਛਾਲੇ ਪੈ ਗਏ ਨੇ। ਵੇ ਜੰਗਲੀ ਭੇਡਾਂ ਲੈਣ ਗਿਓ ਬਘਿਆੜਾਂ ਅੰਨ੍ਹੀ ਚਾ ਲਈ ਆ। ਵੇ ਕਿਹੜੀ ਦੁਖੀ ਵਿਆਵਣ ਚੱਲਿਓ ਕੰਡਿਆਂ ਸਿਹਰੇ ਵਾਲੜਿਆ, ਅੱਜ ਬੇਤਰਸ ਜਲਾਦਾਂ ਦੀ ਏ ਕਿਹੜੀ ਜੰਨ ਚੜ੍ਹਾ ਲਈ ਆ। ਲਓ, ਕਲਵਰੀ ਵੀ ਆ ਗਈ ਆ। ਯਿਸੂ ਲਹੂ ਵਿੱਚ ਨਹਾਤਾ ਹੋਇਆ ਏ। ਪੈਰਾਂ 'ਚ ਛਾਲੇ ਬਣ ਬਣ ਕੇ ਫਿਸਦੇ ਰਹੇ ਨੇ ਤੇ ਉਹਦੇ ਲਹੂ ਨਾਲ ਧਰਤੀ ਨੂੰ ਬਪਤਿਸਮਾ ਹੁੰਦਾ ਰਿਹਾ ਏ। ਕਿੱਲਾਂ ਨਾਲ ਸੂਲੀ ਤੇ ਚੜਾਉਣ ਲਈ ਖਿੱਚ ਖਿੱਚ ਕੇ ਉਹਦੇ ਕੱਪੜੇ ਲਾਹੇ ਤੇ ਉਹਦੇ ਜ਼ਖਮ ਫਿਰ ਖੁੱਲ ਗਏ ਨੇ। ਉਹਦੇ ਹੱਥਾਂ ਪੈਰਾਂ ਵਿੱਚ ਕਿੱਲ ਠੋਕਦੇ ਨੇ ਤੇ ਹਥੌੜੇ ਦੀਆਂ ਸੱਟਾਂ ਮਾਂ ਦੇ ਦਿਲ ਤੇ ਵੱਜਦੀਆਂ ਨੇ। ਦਰਦਾਂ ਨੇ ਯਿਸੂ ਨੂੰ ਖਾ ਲਿਆ ਏ। ਖੂਨੀ ਸ਼ਾਮ, ਡਰਾਉਣੀ ਸ਼ਾਮ, ਰੁੱਖਾਂ ਦੀਆਂ ਚਾਂਗਰਾਂ ਤੇ ਪਾਣੀਆਂ ਦਾ ਸ਼ੋਰ, ਮੂੰਹ ਜੋੜ ਹਵਾਵਾਂ ਤੇ ਬਿਜਲੀ ਦਾ ਖੜਾਕ, ਘੁੱਪ ਹਨੇਰਾ। ਇਸ ਸਮੇਂ ਵਿੱਚ ਯਿਸੂ ਤਿੰਨ ਘੰਟੇ ਮੌਤ ਨੂੰ ਅੱਖਾਂ ਸਾਹਮਣੇ ਵੇਖਦਾ ਰਿਹਾ, ਪਰ ਮੌਤ ਨੇ ਉਹਨੂੰ ਅੱਜ ਰੱਜ ਕੇ ਸਤਾਇਆ ਏ। ਉਹ ਖੁਸ਼ੀ ਵਿੱਚ ਨੱਚ ਨੱਚ ਕੇ ਪਾਗਲ ਹੋ ਗਈ ਏ। ਤੇ ਯਿਸੂ ਅਸਮਾਨਾਂ ਵੱਲ ਵੇਖਦਾ ਏ। ਉਹ ਉੱਚੀ ਉੱਚੀ ਪੁਕਾਰ ਕੇ ਆਂਦਾ ਏ, ਅੱਬਾ, ਤੂੰ ਮੈਨੂੰ ਕਿਉਂ ਛੱਡ ਦਿੱਤਾ ਏ? ਤੇ ਜਦ ਬੱਦਲਾਂ ਉਹਦੀ ਪੁਕਾਰ ਦਾ ਜਵਾਬ ਦਿੱਤਾ ਤੇ ਉਹਨੇ ਸਿਰ ਨਿਵਾ ਕੇ ਆਖਿਆ, ਮੈਂ ਆਪਣੀ ਰੂਹ ਤੇਰੇ ਹੱਥਾਂ ਵਿੱਚ ਸੌਂਪ ਦੇਨਾ ਵਾਂ, ਐ ਬਾਪ। ਤੇ ਉਹਨੇ ਸਿਰ ਨੀਵਾਂ ਕਰਕੇ ਜਾਨ ਦੇ ਦਿੱਤੀ।
ਜ਼ਿੰਦਗੀ ਦਾ ਸੂਰਜ ਡੁੱਬ ਗਿਆ ਏ, ਦੁਨੀਆ ਹਨੇਰੀ ਹੋ ਗਈ ਏ, ਮੌਤ ਜਿੱਤ ਗਈ ਏ ਤੇ ਜ਼ਿੰਦਗੀ ਹਾਰ ਗਈ ਏ। ਰੱਬ ਕਰੇ ਜ਼ਿੰਦਗੀ ਛੇਤੀ ਤੋਂ ਛੇਤੀ ਮੌਤ ਉੱਤੇ ਫਤਿਹ ਪਾਵੇ ਤੇ ਸਾਡੇ ਮਾਤਮ ਖੁਸ਼ੀ ਬਣ ਜਾਣ। ਮਰਨ ਵਾਲਿਆਂ ਦਾ ਦੁੱਖ ਹੋਰ ਤੇ ਸਾਰੇ ਭੁਲਾ ਲੈਂਦੇ ਹੋਣਗੇ, ਪਰ ਮਾਵਾਂ ਨੂੰ ਪੁੱਤਰਾਂ ਦੇ ਦੁੱਖ ਕਦੀ ਨਹੀਂ ਭੁੱਲਦੇ। ਜਿਹੜੀ ਮਾਂ ਨੇ ਆਪਣੇ ਅੱਖੀਂ ਆਪਣਾ ਲਾਲ ਕੁੱਟੀਂਦਾ ਵੇਖਿਆ ਹੋਵੇ, ਉਹਨੂੰ ਆਰਾਮ ਕਿੱਥੇ? ਝੱਖੜ ਝਾਂਜੇ ਵਗ ਕੇ ਖਲੋ ਗਏ ਨੇ। ਯਿਸੂ ਨੂੰ ਦਫਨ ਕਰਕੇ ਲੋਕੀ ਘਰੋਂ ਘਰੀ ਜਾ ਬੈਠੇ ਨੇ। ਨਿੱਤਰੀ ਤਾਰਿਆਂ ਭਰੀ ਰਾਤ ਏ ਤੇ ਕਲਵਰੀ ਪਹਾੜ ਤੇ ਇੱਕ ਮਾਂ ਆਪਣੇ ਸੱਜਰੇ ਗਵਾਚੇ ਲਾਲ ਨੂੰ ਲੱਭਦੀ ਫਿਰਦੀ ਏ।